ਪੰਜਾਬ ਨੂੰ ਪਈ ਹੜ੍ਹਾਂ ਦੀ ਮਾਰ ਕਾਰਨ ਜਿੱਥੇ ਪੰਜਾਬ ਸਰਕਾਰ ਵੱਲੋਂ ਰਾਹਤ ਕਾਰਜਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ, ਉੱਥੇ ਹੀ ਪੰਜਾਬ ਦੀਆਂ ਵੱਖ-ਵੱਖ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਰਾਹਤ ਸਮੱਗਰੀ ਪਹੁੰਚਾ ਰਹੀਆਂ ਹਨ। ਉਸ ਲੜੀ ਤਹਿਤ ਰੂਪਨਗਰ ਦੇ ਗੁਰਦੁਆਰਾ ਟਿੱਪੀ ਸਾਹਿਬ ਤੋਂ ਰਾਹਤ ਸਮੱਗਰੀ ਹੜ੍ਹ ਪੀੜਤਾਂ ਲਈ ਟਰੱਕ ਰਾਹੀਂ ਰਵਾਨਾ ਕੀਤੀ ਜਾ ਰਹੀ ਹੈ, ਜਿਸ ਵਿੱਚ 8 ਟਰੱਕ ਅਜਨਾਲਾ ਤੇ 8 ਟਰੱਕ ਗੁਰਦਾਸਪੁਰ ਲਈ ਰਾਹਤ ਸਮੱਗਰੀ ਰਵਾਨਾ ਕੀਤੇ ਗਏ।
ਸਵਾਗਤ ਹੈ ਜੀ ਕੁਲਵਿੰਦਰ ਸਿੰਘ ਦੀ ਤਰਫੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਅੱਜ ਆਏ ਸੀ ਰੂਪਨਗਰ ਪੰਜਾਬ, ਗੁਰਦੁਆਰਾ ਟਿੱਪੀ ਸਾਹਿਬ, ਜਿੱਥੇ ਕਿ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਅਚਾਰ ਦੀ ਸੇਵਾ ਜਾਰੀ ਹੈ ਜੀ। ਆਓ ਤੁਹਾਨੂੰ ਦਿਖਾਈਏ ਇੱਥੇ ਕਿਵੇਂ ਕਿਵੇਂ ਸੇਵਾ ਚੱਲ ਰਹੀ ਹੈ ਜੀ। ਵਾਹਿਗੁਰੂ ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਰੂਪਨਗਰ ਤੋਂ ਆਏ ਹਾਂ।
ਅੱਛਾ ਜੀ, ਤੁਸੀਂ ਆਪ ਸੇਵਾ ਕਰਨ ਆਏ ਇੱਥੇ?
ਹਾਂਜੀ, ਸੇਵਾ ਕਰਨ ਆਏ।
ਤੇ ਇਹ ਸਾਰੀ ਗੱਡੀਆਂ ਤੁਸੀਂ ਲੈ ਕੇ ਜਾਣੀ ਹੈ?
ਹਾਂਜੀ।
ਪਿੰਡ ਪਿੰਡ ਲੈ ਕੇ ਜਾਣੀ, ਕਿੱਦਾਂ ਜਾਏਗੀ ਗੱਡੀਆਂ?
ਇਹ 8 ਟਰੱਕ ਜਾ ਰਹੇ ਜੀ ਆਪਣੇ ਅਜਨਾਲਾ।
ਅੱਛਾ ਜੀ।
ਔਰ 8 ਟਰੱਕ ਜਾ ਰਹੇ ਜੀ ਆਪਣੇ ਗੁਰਦਾਸਪੁਰ, ਡੇਰਾ ਬਾਬਾ ਨਾਨਕ।
ਠੀਕ ਹੈ, ਜੈਕਾਰਾ।
ਹਾਂਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਗੁਰਦੁਆਰਾ ਟਿੱਪੀ ਸਾਹਿਬ ਦੇ ਪ੍ਰਧਾਨ ਅਵਤਾਰ ਸਿੰਘ ਜੀ ਹੈਗੇ ਨੇ ਤੇ ਉਹਨਾਂ ਨੂੰ ਪੁੱਛਦੇ ਹਾਂ ਇਹ ਬਾੜ੍ਹ ਪੀੜਤਾਂ ਲਈ ਕੀ ਕੀ ਸੇਵਾ ਭੇਜ ਰਹੇ ਨੇ। ਜੀ ਬਾਬਾ ਜੀ, ਤੁਸੀਂ ਕੀ ਕੀ ਸੇਵਾ ਭੇਜ ਰਹੇ ਹੋ?
ਗੁਰੂ ਰੂਪ ਸਾਧ ਸੰਗਤ ਜੀਓ, ਦਾਸ ਵੱਲੋਂ ਤੇ ਸੰਤ ਬਾਬਾ ਅਮਰਜੀਤ ਸਿੰਘ ਜੀ ਵੱਲੋਂ ਸਾਰੀਆਂ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਕੋਈ ਮੂਰਖ ਨਾ ਕੋਈ ਸਿਆਣਾ, ਵਰਤੇ ਸਭ ਕੁਝ ਤੇਰਾ ਭਾਣਾ। ਜੋ ਕੁਝ ਹੋ ਰਿਹਾ ਪਰਮੇਸ਼ਰ ਦੇ ਹੁਕਮ ਅਨੁਸਾਰ, ਉਸ ਦੀ ਰਜ਼ਾ ਅਨੁਸਾਰ ਹੋ ਰਿਹਾ। ਪੰਜਾਬ ਵਿੱਚ, ਨੇੜਲੇ ਸੂਬਿਆਂ 'ਚ ਜੋ ਹੜ੍ਹਾਂ ਦਾ ਕਰੋਪ ਆਇਆ ਹੈ, ਪਰਮੇਸ਼ਰ ਨੇ ਦਿੱਤਾ, ਉਸੇ ਨੇ ਹੱਲ ਕਰਨਾ। ਉਹੀ ਮਨਾਂ ਵਿੱਚ ਵਸ ਕੇ ਉਹਨਾਂ ਦੀ ਮਦਦ ਕਰਨ ਦੇ ਲਈ ਸੰਗਤਾਂ ਨੂੰ ਪ੍ਰੇਰ ਰਿਹਾ ਹੈ। ਸੋ ਇਲਾਕਾ ਨਿਵਾਸੀਆਂ ਨੇ ਰਲ ਮਿਲ ਕੇ, ਸਾਰੀ ਸਿੱਖ ਸੰਗਤ ਨੇ ਪਹਿਲਾਂ ਵੀ ਪਹਿਲੀ ਤਰੀਕ ਨੂੰ ਅਜਨਾਲਾ ਤੇ ਗੁਰਦਾਸਪੁਰ ਏਰੀਆ 'ਚ 12 ਟਰੱਕ ਅਚਾਰ ਦੇ ਭੇਜੇ ਸਨ ਪਸ਼ੂਆਂ ਦੇ ਲਈ, ਕੁਝ ਦਵਾਈਆਂ ਭੇਜੀਆਂ ਸਨ, ਕੁਝ ਪਾਣੀ ਤੇ ਬਿਸਕੁਟ ਭੇਜੇ ਸੀ, ਹੋਰ ਸਮਾਨ ਭੇਜਿਆ ਸੀ। ਅੱਜ ਸਿੱਖ ਸੰਗਤਾਂ ਵੱਲੋਂ ਉੱਦਮ ਕੀਤਾ ਗਿਆ ਕਿ 18 ਟਰੱਕ ਅਚਾਰ ਦੇ, ਜੋ ਆਪ ਜੀ ਨੇ ਦੇਖਿਆ ਲੱਦੇ ਖੜੇ ਆ, ਥੋੜੀ ਦੇਰ ਨੂੰ ਤੁਰਨਾ, ਕੁਝ ਦਵਾਈਆਂ ਤੇ ਕੁਝ ਹੋਰ ਥੋੜਾ ਲੋੜੀਂਦਾ ਸਮਾਨ ਲੈ ਕੇ ਸਿੱਖ ਸੰਗਤਾਂ ਜਾ ਰਹੀਆਂ। ਸੋ ਅਸੀਂ ਪਰਮੇਸ਼ਰ ਅੱਗੇ ਬੇਨਤੀ ਕਰਾਂਗੇ ਕਿ ਮਹਾਰਾਜ ਜਗ ਚਲਾਉਂਦਾ ਰੱਖ ਲੈ, ਆਪਣੀ ਕਿਰਪਾ ਧਾਰ, ਪਰਮੇਸ਼ਰ ਕਿਰਪਾ ਕਰੋ, ਸਾਰੀ ਮਨੁੱਖਤਾ ਦਾ ਭਲਾ ਕਰੋ। ਸੋ ਮੈਂ ਹੋਰ ਸਾਰੀਆਂ ਸਿੱਖ ਸੰਗਤਾਂ ਨੂੰ ਵੀ ਬੇਨਤੀ ਕਰਾਂਗਾ ਆਪ ਜੀ ਦੇ ਮਾਧਿਅਮ ਰਾਹੀਂ ਕਿ ਇਸ ਟਾਈਮ ਉਹਨਾਂ ਦੀ ਜੋ ਹੜ੍ਹਾਂ ਦੇ ਵਿੱਚ ਘਿਰੇ ਹੋਏ ਹਨ, ਨੁਕਸਾਨ ਨੇ, ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਪਰ ਬਾਂਹ ਜੇ ਆਪਾਂ ਕਿਸੇ ਦੀ ਘੁੱਟ ਕੇ ਫੜ ਲਈਏ, ਮਰੋੜ ਦਈਏ, ਉਹ ਮਾੜੀ ਗੱਲ ਹੁੰਦੀ ਆ। ਬਾਂਹ ਇਸ ਢੰਗ ਨਾਲ ਫੜੀ ਆਪਾਂ ਦੀ ਕਿ ਜਿਹੜੇ ਉਹਨਾਂ ਨੂੰ ਜ਼ਿਮੀਂਦਾਰਾਂ ਲੋੜਵੰਦ ਚੀਜ਼ਾਂ, ਦੇਖੋ ਰਾਸ਼ਨ ਬੜਾ ਚਲੇ ਗਿਆ, ਲੋੜਵੰਦ ਆ ਪਸ਼ੂਆਂ ਤੇ ਚਾਰਾ, ਜਾਂ ਫਿਰ ਉਹਨਾਂ ਦੇ ਦੇਖੋ ਅਗਲਾ ਜਿਹੜਾ ਭਵਿੱਖ ਆ ਉਹ ਧੁੰਦਲਾ ਹੈ, ਜਿਸ ਕਰਕੇ ਉਹਨਾਂ ਨੂੰ ਖਾਦ ਦੀ ਵੀ ਲੋੜ ਹੈ, ਬੀਜ ਦੀ ਵੀ ਲੋੜ ਹੈ, ਉਹਨਾਂ ਦੇ ਟਰੈਕਟਰਾਂ ਦੀ ਰਿਪੇਅਰ ਦੀ ਵੀ ਲੋੜ ਹੈ ਤੇ ਉਹਨਾਂ ਦੇ ਬੱਚਿਆਂ ਦਾ ਜੋ ਸਮਾਨ ਹੈ, ਲੌਕ ਟੈਪ ਹੋ ਰਹੇ, ਉਹਨਾਂ ਦੀ ਸਮਾਨ ਦੀ ਵੀ ਲੋੜ ਹੈ। ਸੋ ਐਸੀਆਂ ਕੁਝ ਚੀਜ਼ਾਂ ਹਨ, ਬੀਜ ਹੈ ਜਿਸ ਤਰ੍ਹਾਂ ਉਹਨਾਂ ਦੇ ਜ਼ਮੀਨਾਂ ਪੱਧਰੀਆਂ ਕਰਨ ਵਾਸਤੇ ਜਿੱਥੇ ਰੇਤਾ ਗਿਰ ਗਿਆ, ਉਹ ਤੇਲ ਦੀ ਵੀ ਲੋੜ ਹੈ। ਸੋ ਐਸਾ ਸਮਾਨ ਜ਼ਿਮੀਂਦਾਰਾਂ ਨੂੰ ਬਾਅਦ ਵੀ ਸਾਨੂੰ ਦੇਣਾ ਚਾਹੀਦਾ ਜਦੋਂ ਪਾਣੀ ਉਤਰ ਗਿਆ। ਇਸ ਕਰਕੇ ਅਸੀਂ ਬੜੀ ਸੰਕੋਚ ਦੇ ਨਾਲ ਚੱਲ ਰਹੇ ਹਾਂ ਤਾਂ ਕਿ ਆਉਣ ਵਾਲੇ ਭਵਿੱਖ ਵਿੱਚ ਕੁਛ ਪੈਸਾ ਬਚ ਸਕੇ ਜਿਹੜਾ ਸਿੱਖ ਸੰਗਤਾਂ ਨੇ ਦਿੱਤਾ, ਹੋਰ ਦੇ ਰਹੀਆਂ ਹਨ। ਉਹਨਾਂ ਦਾ ਜ਼ਿਮੀਂਦਾਰ ਭਾਵੇਂ ਅਸੀਂ ਸਾਰਾ, ਕਿਉਂਕਿ ਪਿੰਡ ਇਸ ਟਾਈਮ ਪੰਜਾਬ ਦੇ 1200 ਦੇ ਲਗਭਗ ਉੱਪਰ ਕੁਝ ਪਿੰਡ ਪ੍ਰਭਾਵਿਤ ਹਨ। ਸਾਰਿਆਂ ਦਾ ਇਕੱਲੀ ਇੱਕ ਸੰਸਥਾ ਕੋਈ ਕੁਝ ਨਹੀਂ ਕਰ ਸਕਦੀ। ਇਲਾਕਾ ਵੰਡ ਕੇ ਥੋੜ੍ਹਾ ਥੋੜ੍ਹਾ ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੁਛ ਨਾ ਕੁਛ ਅਸੀਂ ਆਪਣੇ ਵੱਲੋਂ ਰਾਹਤ ਮਹਿਸੂਸ ਕਰ ਸਕੀਏ। ਸੋ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਪੀਏਟੀ ਦਾ, ਚੈਨਲ ਦਾ, ਕਿ ਆਪ ਜੀ ਨੇ ਇੱਥੇ ਆ ਕੇ ਕਸ਼ਟ ਕੀਤਾ, ਕਵਰੇਜ ਕਰ ਰਹੇ ਹੋ, ਕਿਉਂਕਿ ਜੋ ਮਾਧਿਅਮ ਦੇ ਰਾਹੀਂ ਤੁਹਾਡੀ ਗੱਲ ਸੰਗਤਾਂ ਤੱਕ ਪਹੁੰਚਦੀ ਹੈ, ਤੁਹਾਡਾ ਬਹੁਤ ਵੱਡਾ ਪ੍ਰੈਸ ਦਾ ਰੋਲ ਹੁੰਦਾ, ਕਿਉਂਕਿ ਤੁਸੀਂ ਲੋਕਾਂ ਦੀ ਆਵਾਜ਼ ਸੰਸਥਾਵਾਂ ਤੱਕ ਪਹੁੰਚਾ ਸਕਦੇ ਆ, ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾ ਸਕਦੇ ਆ। ਇਸ ਕਰਕੇ ਤੁਹਾਡੇ ਹੱਥ ਬੜੀ ਇਸ ਟਾਈਮ ਮਹਾਰਾਜ ਨੇ ਤਾਕਤ ਦਿੱਤੀ ਹੈ। ਸੋ ਇਸੇ ਕਰਕੇ ਅੱਜ ਕਿਤੇ ਵੀ ਕੋਨੇ ਵਿੱਚ ਕੋਈ ਕਿਸੇ ਦਾ ਕੋਈ ਗੱਲ ਵਾਪਰਦੀ ਹੈ, ਆਪ ਸਾਰੀ ਨਸ਼ਰ ਕਰ ਦਿੰਦੇ, ਜਿਹਦੇ ਕਰਕੇ ਉਹਦਾ ਫਿਰ ਇਲਾਜ ਵੀ ਹੋ ਜਾਂਦਾ, ਦੁੱਖ ਵੀ ਵੰਡਾਇਆ ਜਾਂਦਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਤੇ ਬਾਬਾ ਜੀ, ਇਹ ਦੱਸੋ, ਇਹ ਕਿਹੜੇ ਕਿਹੜੇ ਜਗ੍ਹਾ ਜਾ ਰਹੇ ਆ ਹੁਣ ਤੁਹਾਡੇ ਟਰੱਕ?
ਇਹ ਸਾਡਾ ਪਹਿਲਾਂ ਉੱਥੇ ਅਸੀਂ ਡੰਪ ਬਣਾਏ ਹੋਏ ਆ, ਇੱਕ ਅਜਨਾਲੇ ਜੀ, ਇੱਕ ਗੁਰਦਾਸਪੁਰ।
ਅੱਛਾ ਜੀ।
ਉੱਥੇ ਸਾਡੇ ਬੰਦੇ ਹੈਗੇ ਆ ਜੀ ਗੁਰਦਾਸਪੁਰ ਵੀ ਤੇ ਅਜਨਾਲੇ ਵੀ। ਉਹ ਫਿਰ ਅਸੀਂ ਉਹਨਾਂ ਨੂੰ ਸਮਾਨ ਦੇ ਆਉਂਦੇ ਆ। ਉਹ ਫਿਰ ਅੱਗੇ ਉਹਨਾਂ ਨੂੰ ਇਲਾਕੇ ਦਾ ਪਤਾ। ਦੇਖੋ, ਸਾਨੂੰ ਉਸ ਇਕੱਲੇ ਇਲਾਕੇ ਦਾ, ਇਕੱਲੇ ਇਕੱਲੇ ਪਿੰਡ ਦਾ ਨਹੀਂ ਪਤਾ। ਜਿਹੜੇ ਉਹ ਇਲਾਕਾ ਹੈ, ਉਸ ਪਾਸੇ ਉਹ ਬੰਦੇ ਆ, ਉਹ ਪਿੰਡਾਂ ਦੇ ਬੰਦੇ ਆ, ਉਹਨਾਂ ਨੇ ਜਥੇਬੰਦੀ ਬਣਾਈ ਵੀ ਆ। ਉਹ ਫਿਰ ਭੇਤੀ ਆ ਉਹਨਾਂ ਵੀ ਇਹ ਪਿੰਡ ਵਿੱਚ ਕਿਸੇ ਕੋਲ ਡੰਗਰ ਹੈਗੇ ਆ, ਆਈ ਨੂੰ ਇਹ ਚੀਜ਼ ਦੀ ਲੋੜ ਆ। ਉਹ ਫਿਰ ਸਾਡੀ ਬੜੀ ਮਦਦ ਕਰ ਰਹੇ ਆ। ਦਾਸ ਵੀ ਉੱਥੇ 12 ਸਾਲ ਰਹਿ ਕੇ ਆਇਆ ਵਾ, ਦੋ ਦੋ ਮਹੀਨੇ। ਇਸ ਕਰਕੇ ਸਾਰੇ ਅਸੀਂ ਭੇਤੀ ਆ ਤੇ ਉਹ ਬੰਦੇ ਸਾਡੇ ਜਿਹੜੇ ਗੁਰਦਾਸਪੁਰ ਤੇ ਅਜਨਾਲਾ, ਉਹ ਭਰਪੂਰ ਮੇਨ ਜਗ੍ਹਾ ਤੇ।
ਇਹ ਮੇਨ ਜਗ੍ਹਾ ਜਾ ਰਹੇ ਆ। ਠੀਕ ਹੈ, ਬੜੀ ਧੰਨਵਾਦ ਜੀ ਤੁਹਾਡਾ।
ਧੰਨਵਾਦ।